2024 ਦੀਆਂ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੌਰਾਨ ਨਹੀਂ ਰੁਕ ਰਿਹਾ ਭਾਜਪਾ ਉਮੀਦਵਾਰਾਂ ਦੇ ਵਿਰੋਧ ਦਾ ਸਫ਼ਰ ਲੋਕ ਸਭਾ ਹਲਕਾ ਹੁਸ਼ਿਆਰਪੁਰ ਵਿੱਚ ਬੀਤੇ ਦਿਨੀ ਹਲਕਾ ਭੁਲੱਤ ਹਲਕਾ ਸ਼੍ਰੀ ਹਰ ਗੋਬਿੰਦਪੁਰ ਤੋਂ ਬਹਦ ਅੱਜ ਹਲਕਾ ਚੱਬੇਵਾਲ ਦੇ ਪਿੰਡ ਬਾੜਿਆਂ ਵਿੱਚ ਵੀ ਭਾਜਪਾ ਉਮੀਦਵਾਰ ਅਨੀਤਾ ਸੋਮਪ੍ਰਕਾਸ਼ ਨੂੰ ਕਾਨਾ ਪੈ ਰਿਹਾ ਹੈ ਕਿਸਾਨਾਂ ਦੇ ਵਿਰੋਧ ਅਤੇ ਸਵਾਲਾਂ ਦਾ ਸਾਹਮਣਾ ਅੱਜ ਦੇ ਪ੍ਰਚਾਰ ਦੌਰਾਨ ਕਿਸਾਨ ਆਗੂ ਅਤੇ ਸਮਰਥਕਾਂ ਨੇ ਅਨੀਤਾ ਸੋਮਪ੍ਰਕਾਸ਼ ਕੋਲੋਂ ਪੁੱਛਿਆ ਸਵਾਲ ਬਾਦਾਂ ਇੱਕ ਖਵਾਵਾਂ ਦਾ ਕਾਦੋ ਕੀ ਤੇਰਾ ਸਾਡਾ ਮੁੰਨੇ ਖਵਾ ਲੱਗਣਾ ਨਹੀਂ ਕਰੀਂ ਨਹੀਂ ਬੱਸ ਇਹਨੂੰ ਸਿੱਧਾ ਆ ਮਰਦਾਵੋ ਸਾਡੇ ਦਾ ਸਰਕਾਰ ਦਾ ਮੁੱਦਾ ਹੈ ਠੀਕ ਹੈ ਜੀ ਪੰਜਾਬ ਚ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਆ ਔਰ ਜਿਹੜਾ ਬੋਸਸਟੀ ਉਹਨੂੰ ਛੇਤੀ ਬਾੜੀ ਚ ਠੀਕ ਹੈ ਇੱਥੇ ਮੈਨੂੰ ਵੀ ਤਕਲੀਫ ਹੈ ਕੋਈ ਗੱਲ ਹੀ ਉਹਨੂੰ ਇਨਸਾਫ ਮਿਲੂਗਾ ਔਰ ਜਿਹੜਾ ਕੋਰਟ ਜੋ ਫੈਸਲਾ ਕਰੂਗਾ ਜਿਹੜੀ ਸਰਕਾਰ ਤੇ ਵੀ ਉਹ ਉਹਨਾਂ ਨੂੰ ਜਰੂਰ ਉਸ ਬੱਚੇ ਨੂੰ ਇਨਸਾਫ ਕਰਕੇ ਮਿਲੇਗਾ ਦੇਖੋ ਤੁਸੀਂ ਵੀ ਉਹ ਮੈਨੂੰ ਵੀ ਪਤਾ ਨਹੀਂ ਕਿ ਜੋ ਚਲਾ ਜਾਂਦਾ ਉਹ ਵਾਪਸ ਨਹੀਂ ਮਿਲਦਾ ਪਰ ਉਹਦੇ ਇਨਸਾਫ ਲਈ ਆਪਾਂ ਜਰੂਰ ਲੜਾਈ ਚਲੋ ਠੀਕ ਹੈ ਅਗਲਾ ਸਵਾਲ ਇੱਕ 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 ਮਰ ਦੀ ਨਾ ਪੁੱਛੋ ਇੱਕ ਮਰ ਦੀ ਨਾ ਪੁੱਛੋ ਹਰਿਆਣੇ ਦੇ ਵਿੱਚ ਸਰਕਾਰ ਕਹਦੀ ਆ ਕਹਿੰਦੀ ਸੀ ਹਾਂ ਹੈ ਹਰਿਆਣੇ ਦੇ ਵਿੱਚ ਸਰਕਾਰ ਕਹਿੰਦੀ ਆ ਬਾਰਡਰ ਹੈ ਪੰਜਾਬ ਦਾ ਬਾਰਡਰ ਨਹੀਂ ਹਰਿਆਣੇ ਦੇ ਵਿੱਚ ਬੀਬੀ ਜੀ ਭੈਣ ਜੀ ਹਰਿਆਣੇ ਦੇ ਵਿੱਚ ਸਰਕਾਰ ਕਹਦੀ ਸੀ ਇਹ ਇਹ ਗੱਲਾਂ ਉਹਨਾਂ ਸਰਕਾਰ ਹਰਿਆਣੇ ਦੇ ਵਿੱਚ ਸਰਕਾਰ ਜੀ ਸਿਕਰ ਸਾਹਿਬ ਅਸੀਂ ਜਿਹੜੇ ਇੱਥੇ ਗੱਲ ਕਰਦੇ ਹਾਂ ਸਾਹ ਪ੍ਰਿੰਸੀ ਦੇਖੋ ਇਹ ਬੀਜੇਪੀ ਦੀ ਸਰਕਾਰ ਹੈ ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ ਪੰਜਾਬ ਸਰਕਾਰ ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ ਤੁਸੀਂ ਕਹਿੰਦੇ ਉਮੀਦਵਾਰ ਹੋ ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣੋ ਕਿਦੋਂ ਅਸੀਂ ਪਹਿਲਾਂ ਉੱਥੇ ਮੂਵਮੈਂਟ ਲੜੀ ਧਰਨੇ ਦੇ ਬੈਠੇ ਦੇਖੋ ਸੋਣੋ ਮੇਰੀ ਬੇਨਤੀ ਸੁਣ ਲਓ ਮੇਰੀ ਬੇਨਤੀ ਸੁਣ ਲਓ ਅਮਰ ਆਜ ਧਰਨੇ ਦੇ ਬੈਠੇ ਉੱਥੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਆ ਪੜਿਓ ਜਿੱਦਾਂ ਸਾਡਾ ਸਵਾਲ ਕਾਨੂੰਨੀ ਬਣਾਤਾ ਜਾਊਗਾ ਬਣਿਆ ਕਿ ਨਹੀਂ ਬਣਿਆ ਜਿੱਦ ਤੱਕ ਬਣਾ ਰਹੇ ਹਾਂ ਜਿਹੜੇ ਵਾਲਾ ਐਮ ਐਸ ਪੀ ਜੀ ਹੈ ਪਹਿਲਾ ਫੈਸਲਾ ਇਹ ਹੋਇਆ ਸੀ ਆਪਾਂ ਜਦੋਂ ਬੀਰਸੀ ਫੈਸਲਾ ਕਰਕੇ ਆਈਆਂ ਉੱਥੇ ਆਪਣੇ ਫੈਸਲੇ ਮਨਵਾ ਮਨਵਾ ਕੇ ਉੱਪਰ ਆਏ ਆ ਮਨਵਾ ਲੈ ਲਾਗੂ ਕਰਾਉਣੇ ਹਨ ਲਾਗੂ ਨਹੀਂ ਹੋਇਆ ਐਮ ਐਸ ਪੀ ਪੰਜਾਬ ਚ ਲਾਗੂ ਹੈ ਕਿੱਥੇ ਲਾਗੂ ਹੋਇਆ ਮੈਡਮ ਨਹੀਂ ਲਾਗੂ ਹੋਇਆ ਇੱਕ ਮਿੰਟ ਬੰਦ ਜੀ ਰਹਿ ਗਈ ਮੈਡਮ ਜੀ ਮੈਂ ਕੋਸ਼ਿਸ਼ ਕਰ ਇੱਕ ਸੁਣੋ ਪਹਿਲਾਂ ਠੀਕ ਹੈ ਇੱਕ ਸੁਣੋ ਪਹਿਲਾਂ ਕੱਲ ਤੁਹਾਡਾ ਉਮੀਦਵਾਰ ਕਹਿੰਦਾ ਜਵਾਬ ਰਾਤੀ ਇੰਨਾ ਗਲਤ ਬੋਲਿਆ ਜੇ ਤਾਂ ਸਾਡਾ ਕੋਈ ਤੁਹਾਡਾ ਮਿਲੂਗਾ ਮੈਨੂੰ ਦੇਖੋ ਮੈਂ ਆਪਣੀ ਗੱਲ ਕਰ ਰਹੀ ਆ ਇਹ ਡੰਡੇ ਦੇ ਯਾਰ ਹੋ ਆ ਦੂਜੇ ਜਾਣੀ ਨਹੀਂ ਨਹੀਂ ਮੈਂ ਆਪਣੀ ਗੱਲ ਕਰ ਰਹੀ ਆ ਉਹ ਮਗਰੋਂ ਕਿਹਾ ਮੇਰੇ ਪੈਰੀਂ ਪਹਿਣਗੇ ਉਹ ਤੁਹਾਡੇ ਡੰਡੇ ਆ ਰਹੇ ਨੇ ਦੇਖੋ ਜੰਗ ਬੋਲ ਕਹਿੰਦਾ ਖਾਰਿਕ ਦੀ ਆਪਣੀ ਸੋਚ ਹੁੰਦੀ ਆ ਜੇ ਮੈਂ ਤੁਹਾਡਾ ਦਰਦ ਸਮਝਦੀ ਆ ਤਾਂ ਮੈਂ ਤੁਹਾਨੂੰ ਇੱਕ ਜੀਵਾਜੀ ਅੱਜ ਬੀਜੇਵੀ ਕੈਂਡੀਡੇਟ ਆ ਤੁਹਾਡੇ ਪਿੰਡ ਦੇ ਵਿੱਚ ਇੱਥੇ ਆਪਣਾ ਨਾਮੀਨੇਸ਼ਨ ਜੋ ਵੀ ਹੈਗਾ ਦੇ ਪ੍ਰਚਾਰ ਵਗੈਰਾ ਕਰਨ ਆਏ ਤੇ ਉਹਦਾ ਵਿਰੋਧ ਕੀਤਾ ਗਿਆ ਕਿ ਕਹਿਣਾ ਕਿ ਸਾਡੀਆਂ ਮੰਗਾਂ ਕੀ ਕੀ ਨੇ ਜਿੱਦਾਂ ਕਿ ਦੁਨੀਆ ਭਰ ਤੇ ਪਤਾ ਆ ਪਈ ਕਿਸਾਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵਖਵਾਦੀ ਦੱਸ ਰਹੇ ਆ ਆ ਸਾਡਾ ਵਿਰੋਧ ਲਖੀਮਪੁਰ ਖੇੜੀ ਦੇ ਕਾਤਲਾ ਨੂੰ ਸਜਾ ਦਿਵਾਣਾ ਚੁੱਪ ਕਰਨ ਦੇ ਕਾਤਰਾ ਨੂੰ ਫਾਹਲਵਾਲ ਲਈ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋਆ ਦਿੱਲੀ ਨੂੰ ਕਿਸਾਨ ਮਜ਼ਦੂਰ ਉਹਨਾਂ ਦੇ ਰਾਹ ਚ ਕਹਿੰਦੇ ਠਾਣਾ ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਬੀਜੇਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਡੱਟ ਕੇ ਵਿਰੋਧ ਕਰਾਂਗੇ ਬੀਜੇਪੀ ਬੁਰੀ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਮੇਰਾ ਨਾਮ ਸ਼ੇਰ ਜੰਗ ਬਹਾਦਰ ਸਿੰਘ ਕਿਹੜਾ ਪਿੰਡ ਆ ਜਿੱਥੇ ਤੁਸੀਂ ਬੀਜੇਪੀ ਦਾ ਪ੍ਰੋਮੋਟ ਕਰ ਰਹੇ ਹੋ ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਾਜ ਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਕਿ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ ਕਿਲ ਲਾਏ ਦੁਵਾਰਾ ਕੀਤੀਆਂ ਬੈਰੀਕੇਡ ਲਾਏ ਗੋਲੀਆਂ ਚਲਾਈਆਂ ਅਥਰੂ ਕਹ ਦੇ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫੱਕੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਛੁੱਭ ਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਉਹ ਛੀਦ ਕਰ ਦਿੱਤਾ ਨੌਜਵਾਨ ਨੂੰ ਕੀਏ ਸੀ ਇਹ ਦੇਸ਼ ਦੇ ਵਿਚਿੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ ਇੱਕ ਸਾਢੇ 380 ਦਿਨ ਚੱਲਿਆ ਉਹਦੇ ਵਿੱਚ ਜਿਹੜੇ ਤਨਖਾ ਦੇ ਕਾਨੂੰਨ ਵਾਪਸ ਕਰਾ ਕੇ ਖੰਗਦ ਮੋਰਚਾ ਆਇਆ ਤਾਂ ਉਥੇ ਦੇਲੇ ਇੱਕ ਐਮਐਸ ਐਸਪੀ ਦਾ ਜਿਹੜਾ ਕਾਨੂੰਨ ਦੀ ਬਹਿਬਾ ਕੀਤਾ ਹੋਇਆ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਸਾਡਾ ਪਖੜਾ ਡੈਮ ਸਾਡਾ ਪੌਂਗ ਡੈਮ ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਲੇ ਸਾਡੇ ਪੰਜਾਬ ਦਾ ਪਾਣੀ ਆ ਇਹ ਸਭ ਤੋਂ ਖੋਲਿਆ ਉਹਨਾਂ ਨੇ ਅਸੀਂ ਜਿਹੜਾ 220 ਬਿਜਲੀ ਬੇਲਿਆ ਉਹਨੇ ਉਹ ਸਾਡੇ ਨਾਲ ਵਾਅਦਾ ਕੀਤਾ ਉਹ ਵਾਅਦਾ ਖਲਾਫੀ ਕੀਤੀ ਇਹਨਾਂ ਨੇ ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਤੇ ਅਜਾ ਮਿਸ਼ਰਾ ਕਹਣੀ ਇਹਦੇ ਪੁੱਤ ਨੇ ਸਾਡੇ ਕਿਸਾਨਾਂ ਨੂੰ ਗਦਰ ਕੇ ਮਾਰ ਦਿੱਤਾ ਥਾੜ ਦੇ ਥੱਲੇ ਇੱਕ ਸਾਡਾ ਥੋੜਾ ਪੁੱਤਰ ਪ੍ਰੇਤਕ ਵੀ ਉੱਥੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਕਹਣੀ ਨੂੰ ਆਪਣੇ ਕੰਦੇ ਦੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੁਣ ਕੱਲ ਫੇਰ ਦੇ ਦਿੱਤੀ ਆ ਅੱਜ ਮੋਦੀ ਕੋਈ ਮਗਲਾਈ ਦੀ ਨਹੀਂ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂਦ ਦੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ મોદી ਨੇ ਉਹ BSNL ਵੇਚ ਦਿੱਤਾ ਇਹਨੇ ਹਾਂਜ ਵੇਚ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਨੇ ਕਿਹੜਾ ਜਿਹੜਾ ਮਹਿਕਮਾ ਛੱਡਿਆ ਬੈਂਕਾਂ ਇਹਨੇ ਉਹਨਾਂ ਨੂੰ ਦੇਤੀਆਂ ਰੇਲਾ ਦੇਤੀਆਂ ਸਟੇਸ਼ਨ ਦੇਤੇ ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਕਹਿੰਦੇ ਹੁੰਦੇ ਆ ਇਹ ਕਹਿੰਦੇ ਹੁੰਦੇ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਆਪਣੇ ਪੇदादा ਪਰਿਥਿਆ ਦੀ ਜ਼ਮੀਨ ਵੇਚ ਕੇ ਇੱਕ ਕਾਰ ਲੈ ਲਈ ਇੱਕ ਬਹੁਤ ਵੱਡੀ ਕੋਠੀ ਬਣਾ ਲਈ ਤਾਂ ਬਈ ਕਹਿੰਦਾ ਮੇਰੇ ਪੁਰਖਿਆਂ ਨੇ 70 ਸਾਲਾਂ ਦੇ ਵਿੱਚ ਕੀ ਬਣਾਇਆ ਇਹ ਤਾਂ ਛੜਮਾਰੀ ਕੋਈ ਗੱਲ ਨਹੀਂ ਜਿਹੜੀ 70 ਸਾਲ ਦੇ ਵਿੱਚ ਜੋ ਕੁਝ ਬਣਾਇਆ ਇਹਨੇ ਕੱਲਾ ਕੱਲਾ ਕੱਟ ਕੇ ਵੇਚ ਦਿੱਤਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਇਹ ਹਲਕੇ ਤੋਂ ਜਿਹੜੀ ਉਮੀਦਵਾਰਿਆ ਆਜ ਬਾਜੀ ਉਹਨੂੰ ਸਵਾਲ ਕਰਨ ਲਈ ਇਕੱਠੇ ਹੋਏ ਸੀ ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ ਪਰ ਉਹ ਜਵਾਲ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਬਈ ਤਸੱਲੀ ਬਖਸ਼ ਦਿੱਤੇ ਆ ਤੇ ਮੈਂ ਤਾਂ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ ਵਿੱਚ ਜਿੱਥੇ ਵੀ ਕਿਤੇ ਇਹ ਆਉਂਦੇ ਪਾਜਪਾ ਦੇ ਉਮੀਦਵਾਰ ਆਗੂ ਉਹਨਾਂ ਦਾ ਇੱਦੇ ਘਰਾਓ ਕਰੋ ਇਹ ਤਾਂ ਵਿੱਚ ਜ਼ਰੂਰੀ ਆ ਆਪਸ ਵਿੱਚ ਸੰਘਰਸ਼ ਦੇ ਨਾਲ ਜਿਹੜਾ ਉਹ ਆਪਾਂ ਸੰਘਰਸ਼ ਨੂੰ ਚਲਾਈਏ ਇਹ ਬੇਨਤੀਆਂ ਕਰਦੀਆਂ ਸੀ ਧੰਨਵਾਦ ਜੀ ਬੰਦ ਸਾਹਿਬ ਲੋਕ ਸਭਾ ਨੂੰ ਲੈ ਕੇ ਸਾਰੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਅੱਜ ਤੁਹਾਡੇ ਬਾੜੀਆਂ ਪਿੰਡ ਦੇ ਵਿੱਚ ਨੀਤਾ ਸੰਪਰਕਾਸ਼ ਦਾ ਵਿਰੋਧ ਕੀਤਾ ਗਿਆ ਹੈ ਕੀ ਕਹਿਣਾ ਚਾਹੋਗੇ ਐ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਨਾਲ ਲੜ ਰਹੇ ਆ ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ ਔਰ ਭਾਜਪਾ ਦੇ ਵਾਸਤੇ ਸੰਜੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਬਾਦ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10 10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਜੇਲ੍ਹ ਵਿੱਚ ਵੀ ਰੱਖਿਆ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਤੇ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕ ਕਿਲ ਬਿਛਾਈਏ ਤੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੱਡਾ ਨਾਂ ਦੇ ਲੱਗਦੀ ਬਾ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਭਾਜਪਾ ਦਾ ਵਿਰੋਧ ਜਿਹੜਾ ਉਹ ਵੱਤ-ਵੱਤ ਕਰਦੇ ਰਵਾਂਗੇ ਕੀ ਨਾਂ ਹੈ ਹਾਂਜੀ ਮੈਡਮ ਅੱਜ ਤੁਸੀਂ ਬਾੜੀਆਂ ਬਟੀਆਂ ਅੱਜ ਇੱਕ ਕਲਾ ਵਿੱਚ ਆਏ ਸੀਗੇ ਅੱਜ ਤੁਹਾਡੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਬਾੜੀਆਂ ਕਲਾ ਵਿੱਚ ਮੀਟਿੰਗ ਕੀਤੀ ਆ ਜੀ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਹੈ ਮੇਰੇ ਬਾ ਕਦੀ ਨਹੀਂ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਆ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ ਕਿਉਂਕਿ ਉਹਨਾਂ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ ਇਨਸਾਨ ਹੈ ਹਸੀ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਆ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਵੀ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਆ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ ਇਹ ਸੀ ਕਰ ਰਹੇ ਆ ਤੇ ਪਿੰਡ ਦੇ ਮੀਟਿੰਗ ਦੇ ਕਾਨੇ ਦੇ ਦੌਰਾਨ ਕਿੱਦਾਂ ਹੰਗਾਰਾ ਮਿਲਿਆ ਪੀਜਪੀ ਨੂੰ ਬਹੁਤ ਹੰਗਾਰਾ ਮਿਲ ਲਿਆ ਆ ਲੋਕ ਸ਼ਾਂਤ ਐ ਪਤਾ ਨਹੀਂ ਕੀ ਗੱਲ ਐ ਮੈਂ ਹੁਣ ਉਹ ਹੀ ਇਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ ਖੁੱਲ ਕੇ ਅੱਗੇ ਆਓ ਵੋਟ ਤਾਂ ਪਾਣੀ ਪਾਣੀ ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ ਇਸ ਕਰਕੇ ਕੋਈ ਮੰਚ ਡਰ ਨਹੀਂ ਐ ਕਿਸੇ ਦੇ ਸਾਰੇ ਜਣੇ ਆ ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਵੇ ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ ਭਾਰਤ ਦੇ ਸਾਡਾ ਬਹੁਤ ਅੱਛਾ ਹੈ ਭਾਰਤ ਨੂੰ ਸੋਨੇ ਦੀ ਜਿਹੜੀ ਕਿਹਾ ਜਾਂਦਾ ਸੀ ਉਹਨੂੰ ਦੁਆਰਾ ਉੱਥੇ ਹੀ ਲੈ ਕੇ ਆਣਾ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਣਾ 27 ਚ ਭਾਜਪੀ ਦੀ ਸਰਕਾਰ ਬਣਾ ਕੇ ਹੁਣ ਤਾਂ ਸਰਕਾਰ ਬਣਨੀ ਬਣਨੀ ਤੈ ਹੈ ਔਰ ਇਹ ਹਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਆ ਸਾਰੇ ਹਰ ਹਲਕੇ ਦੇ ਵਿੱਚ ਮੈਂ ਨਵਾਂ ਹਲਕਿਆਂ ਤੇ ਜਾ ਕੇ ਆਈਆਂ ਕਿਸਾਨ ਵੀਰਾਂ ਨੂੰ ਵੀ ਮਿਲੀ ਆ ਕਿਤੇ ਕੋਈ ਵੀ ਇਦਾਂ ਦੀ ਗੱਲ ਨਹੀਂ ਹਰ ਚਿਹਰੇ ਤੇ ਖੁਸ਼ੀ ਹੈ ਮੋਦੀ ਜੀ ਨੂੰ ਅਗੇ ਲੈ ਆਣ ਲਈ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ ਚ ਯੋਗਦਾਨ ਪਾਉਣ ਲਈ ਧੰਨਵਾਦ ਜੀ